ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ ਸੂਈਆਂ ਵੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਚਾਰ ਮੱਝਾਂ ਟੋਟਲ, ਠੀਕ ਹੈ ਨਾ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਇੱਕ ਗਾਂ ਸੂਈ ਵੀ ਹੈ ਤਾਜੀ, ਠੀਕ ਹੈ ਜੀ। ਵੱਧ ਜਾਣਕਾਰੀ ਲੈਣਗੇ ਆਪਾਂ ਬਾਈ ਤੋਂ। ਬਾਈ ਦਾ ਨੰਬਰ ਉੱਪਰਲੀ ਸਾਈਡ ਸਕਰੀਨ ਤੇ ਲਾਇਆ ਹੋਊਗਾ ਭਰਾ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ?
ਹਰਦੇਵ ਸਿੰਘ ਜੀ।
ਪਿੰਡ?
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਗਾਂ ਦੀ ਜਾਣਕਾਰੀ ਦੇ ਦਿਓ ਪਹਿਲੀ ਆਪਣੀ।
ਗਾਂ ਗੀ ਦੂਜੇ ਸੂਏ ਜੀ, ਪੰਦਰਾਂ ਕਿਲੋ ਦੁੱਧ, ਜਰਸੀ ਬੱਚੀ ਹੈ ਜੀ।
ਹਾਂਜੀ। ਹਾਂਜੀ। ਜਰਸੀ ਬੱਸੀ ਮਗਰ?
ਹਾਂਜੀ।
ਕਦੋਂ ਸੂਈ ਹੈ ਜੀ?
ਇਹ ਕੱਲ੍ਹ ਹੀ ਸੂਏ ਰਾਤ ਜੀ ਤੜਕੇ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਜਰਸੀ ਬੱਸੀ ਮਗਰ। ਤੋਰ ਦੋ ਭਰਾ। ਲੋ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ, ਚੈੱਕ ਕਰ ਸਕਦੇ ਹੋ। ਤੋਰ ਦੋ ਬਾਪੂ, ਹੋਰ ਲੰਮਾ ਤੋਰ ਦੋ ਮਾੜਾ।
ਆ ਜਾ ਆ ਜਾ।
ਲੋ ਜੀ, ਚੰਗੀ ਪਲੀ ਪਲੋਸੀ ਆ, ਤਾਜੀ ਸੂਈ ਵੀ ਆ। ਮੋੜ ਲਓ ਜੀ। ਲੋ ਜੀ ਬਾਪੂ ਜੀ, ਇਹਦਾ ਰੇਟ ਆ?
ਰੇਟ ਜੀ ਫੋਨ ਤੇ ਹੋਊਗਾ ਜੀ।
ਰੇਟ ਫੋਨ ਤੇ ਹੋਊਗਾ, ਠੀਕ ਹੈ ਜੀ।
ਹਾਂਜੀ।
ਬੱਸੀ ਆ ਸੀ ਬਾਪੂ?
ਹਾਂ ਜੀ, ਬੱਚੀ ਹੈ।
ਠੀਕ ਹੈ ਜੀ, ਬੰਦ ਜੀ ਬੰਦ। ਲੋ ਭਰਾ ਚੈੱਕ ਕਰ ਸਕਦੇ ਹੋ, ਠੰਡੀ ਸੀਲ ਆ ਪੂਰੀ ਤੇ ਲੇਵੇ ਦੇ ਤੱਕ ਮੂਹਰ ਨੂੰ ਥੋੜੀ ਜਿਹੀ ਦਿੰਦੀ ਉਸ ਨੂੰ, ਠੀਕ ਹੈ ਨਾ। ਲੋ ਜੀ, ਲੋ ਚੈੱਕ ਕਰ ਸਕਦੇ ਹੋ ਜੀ।
ਹੈ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਤਾਜੀ ਸੂਈ ਦੀ।
ਬਾਈ ਜੀ, ਇਹ ਤੀਜੇ ਸੂਏ ਝੋਟੀ ਹੈ, ਅੱਠ ਕਿਲੋ ਬੌਲਾ ਗਾ ਤੇ ਬੱਚਾ ਮਗਰ ਕੱਟਾ ਜੀ।
ਹਾਂਜੀ। ਹਾਂਜੀ। ਬੱਚਾ ਮਗਰ ਕੱਟਾ।
ਹਾਂਜੀ।
ਰੇਟ ਭਰਾ ਦਾ?
ਰੇਟ ਜੀ ਫੋਨ ਤੇ ਹੋਊਗਾ ਜੀ।
ਲੋ ਭਰਾ ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਿਆ ਕਰਮ ਵਾਲੇ ਨੂੰ। ਤੋਰ ਦੋ ਭਰਾ ਨੂੰ ਵੀ। ਲੋ ਜੀ ਚੈੱਕ ਕਰ ਸਕਦੇ ਹੋ, ਕੱਦ ਬੈੱਡ, ਚੰਗੀ ਪਲੀ ਪਲੋਸੀ ਆ। ਰੇਟ ਫੋਨ ਤੇ, ਠੀਕ ਹੈ ਜੀ। ਮਗਰ ਵੀ ਕੱਟਾ ਕਰਮਾਂ ਵਾਲੀ ਦੇ। ਲੋ ਜੀ, ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ, ਚੰਗੀ ਪਲੀ ਪਲੋਸੀ ਆ।
ਉਧਰ ਕੱਢੀ ਸੰਗਲੀ ਜੀ।
ਬਸ ਉਹ ਮੋੜਦਾ ਮੋੜਦਾ ਬਸ ਪਤਾ ਲੱਗ ਗਿਆ, ਲਿਆਓ ਲਿਆਓ, ਬੱਚੇ ਦਾ ਕਰਦੀ ਥੋੜਾ ਜਿਹਾ। ਲਓ ਜੀ, ਤੋਰੇ ਦਿਖਾਉਣਾ ਹੁੰਦਾ ਜੀ। ਲਓ ਜੀ, ਬੱਚਾ ਹੋ ਸੇ ਭਰਾ ਕੱਟਾ, ਠੀਕ ਹੈ ਨਾ। ਲਓ ਜੀ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ, ਚੰਗੀ ਪਲੀ ਪਲੋਸੀ ਆ। ਹਾਂਜੀ ਬਾਪੂ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਦੂਜੇ ਜੀ ਤੀਜੇ ਸੂਏ ਝੋਟੀ ਹੈ ਜੀ, ਦਸ ਕਿਲੋ ਦੁੱਧ ਆ ਜੀ ਤੇ ਬੱਚਾ ਜੀ ਕੱਟੀ ਆ ਮਗਰ।
ਹਾਂਜੀ। ਹਾਂਜੀ। ਬੱਚਾ ਮਗਰ ਕੱਟੀ ਹੈ, ਠੀਕ ਹੈ ਜੀ।
ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ।
ਹੈ।
ਲਓ ਜੀ, ਤੋਰ ਦਿਓ ਬਾਪੂ ਨੂੰ ਵੀ। ਲਓ ਜੀ ਬਾਪੂ, ਇਹਦਾ ਰੇਟ?
ਰੇਟ ਜੀ ਫੋਨ ਤੇ ਕਰਾਂਗੇ ਸਰ।
ਇਹਦਾ ਰੇਟ ਫੋਨ ਤੇ, ਸਾਰਿਆਂ ਨਾਲ ਫੋਨ ਤੇ ਕਰੋਗੇ?
ਹਾਂਜੀ ਹਾਂ, ਫੋਨ ਤੇ ਕਰਾਂਗੇ।
ਕੋਈ ਗੱਲ ਜੈ ਜੀ ਹੋਣਗੇ ਬਾਪੂ।
ਹਾਂਜੀ।
ਠੀਕ ਹੈ। ਕਰਮਾਂ ਵਾਲੀ ਦਾ ਤੋਰਾ ਤਾਰਾ।
ਬਾਪੂ ਸੱਟ ਨਾ ਖਾ ਲਿਓ, ਦੇਖ।
ਨਾ ਕੋਈ ਗੱਲ ਨਹੀਂ।
ਲਓ ਜੀ, ਚੈੱਕ ਕਰ ਸਕਦੇ ਹੋ।
ਫਿਰ ਉਹ ਉਹੋ ਜਿਹੇ ਕੰਮ ਕਰਨਾ ਪੈਂਦਾ ਹੁਣ ਇਹਨਾਂ ਨੂੰ।
ਨੰਬਰ ਦੱਸੋ ਜੀ ਮੱਝ ਦੀ ਜਾਣਕਾਰੀ।
ਇਹ ਤੀਜੇ ਸੂਏ ਦੀ ਮੈਂਸ ਆ ਜੀ, ਤੇ ਇੱਕ ਮਹੀਨਾ ਰਹਿੰਦਾ ਜੀ ਸੂਣ ਦਾ।
ਹਾਂਜੀ, ਕਿੰਨਾ ਟਾਈਮ ਰਹਿੰਦਾ? ਇੱਕ ਮਹੀਨਾ ਰਹਿੰਦਾ ਤੋੜ ਦਾ।
ਹਾਂ ਜੀ।
ਠੀਕ ਹੈ ਜੀ, ਤੋਰ ਦਿਓ ਬਾਪੂ ਜੀ। ਇੱਕ ਮਹੀਨਾ ਸੂਣ ਦਾ ਭਰਾ। ਥਣ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ ਢਿੱਲਾ ਢੁੱਲਾ ਬਹੁਤ ਜ਼ਿਆਦਾ, ਤੇ ਮਹੀਨੇ ਦੀ ਕੱਚੀ ਆ, ਠੀਕ ਹੈ ਨਾ। ਵੱਧ ਜਾਣਕਾਰੀ ਬਾਪੂ ਜੀ ਤੋਂ ਲੈ ਸਕਦੇ ਫੋਨ ਤੇ, ਠੀਕ ਹੈ ਨਾ। ਲਓ ਜੀ,
ਹੈ
ਠੀਕ, ਤੋਰ ਦਿਓ ਜੀ, ਤੋਰ।
ਆ ਜਾ,
ਠੀਕ ਹੈ ਜੀ, ਲਓ ਜੀ,
ਹੌਲੀ ਹੌਲੀ
ਮੋੜ ਦੇ ਬਾਪੂ ਬਸ। ਇਹ ਹੈਗੀ ਸੀ ਤਿੰਨ ਨੰਬਰ, ਠੀਕ ਹੈ ਜੀ।
ਆ ਜਾ
ਗੱਭਣ ਮੱਝ ਹੈ ਜੀ ਇਹ, ਠੀਕ ਹੈ ਜੀ। ਦੱਸ ਕੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਇਹ ਹੈਗੀ ਸੀ ਤਿੰਨ ਨੰਬਰ, ਠੀਕ ਹੈ ਜੀ। ਹਾਂਜੀ ਬਾਪੂ, ਚਾਰ ਨੰਬਰ ਦੀ ਦੱਸੋ ਜਾਣਕਾਰੀ।
ਬਾਈ ਜੀ। ਦੂਜੇ ਸੂਏ ਝੋਟੀ ਇਹ ਅੱਠ
ਹਾਂਜੀ ਹਾਂਜੀ ਬਾਪੂ, ਇਹ ਜਾਣਕਾਰੀ। ਹਾਂਜੀ ਬਾਪੂ, ਚਾਰ ਨੰਬਰ ਦੱਸੋ ਜੀ ਜਾਣਕਾਰੀ।
ਦੂਜੇ ਸੂਏ ਝੋਟੀ ਹੈ ਜੀ, ਛੇ ਕਿਲੋ ਦੁੱਧ ਆ ਜੀ, ਤੇ ਪੰਤਾਲੀ ਦਿਨਾਂ ਦੀ ਗੱਭਣ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ। ਪੰਤਾਲੀ ਦਿਨਾਂ ਦਾ ਟੀਕਾ ਭਰਾਇਆ ਵਾ, ਠੀਕ ਹੈ ਜੀ।
ਹਾਂ ਜੀ,
ਭਰਾ ਚੈੱਕ ਕਰ ਸਕਦੇ। ਬੱਚਾ ਕੀ ਮਗਰ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ। ਚਲੋ ਤੋਰ ਦੋ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ।
ਬਸ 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 ਬਸ।
ਲਓ ਜੀ, ਗੱਭਣ ਤਾਂ ਨੇੜੇ ਕਹਿ ਸਕਦੇ, ਪੰਤਾਲੀ ਦਿਨਾਂ ਦਾ ਟੀਕਾ ਭਰਾ ਵਾ ਭਰਾ। ਮੋੜ ਲਓ ਜੀ, ਮੋੜ ਲਓ, ਕਿਉਂ ਹਾਲੇ ਚੱਕ ਚ ਨਹੀਂ ਆਉਂਦੀ, ਠੀਕ ਹੈ ਨਾ। ਮਗਰ ਕੱਟੀ ਆ, ਤੇ ਬਾਕੀ ਬਾਈ ਕਹਿ ਰਿਹਾ ਵੀ ਰਹਿ ਵੀ ਸਕਦੀ ਹੈ ਨਾ ਬਾਪੂ, ਚੈੱਕ ਕਰਾਏ ਤੋਂ ਪਤਾ ਲੱਗੂ ਬਾਕੀ ਤਾਂ।
ਹਾਂ ਜੀ ਹਾਂ, ਰਹਿ ਸਕਦੇ ਰਹਿ ਸਕਦੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਆਹ ਕੱਟੀ ਹੈ ਜੀ। ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਲਓ ਜੀ, ਤਾਜੀ ਸੂਈ ਗਾਂ।
ਖੜ ਜਾ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.